ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਪੰਜਵਾਂ।
ਗੌੜੀ ਰਾਗ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਆਰੰਭ ਹੋਣ ਲੱਗੇ ਹਨ ਜੀ।
ਹਸਤ ਪੁਨੀਤ ਹੋਏ ਤਤਕਾਲ।
ਭਾਈ ਤੇਰੇ ਹਸਤ, ਤੇਰੇ ਹੱਥ, ਪੈਰ, ਸਰੀਰ ਦੇ ਹਰੇਕ ਇੰਦਰੇ ਖਿੰਨ ਮਾਤਰ ਤਤਕਾਲ ਵਿੱਚ ਇਹ ਸਾਰੇ ਪਵਿੱਤਰ ਹੋ ਜਾਣਗੇ ਜੀ।
ਬਿਨਸ ਜਾਹੇ ਮਾਇਆ ਜੰਜਾਲ।
ਤੇ ਮਾਇਆ ਦੇ ਜਿੰਨੇ ਜੰਜਾਲ ਨੇ ਇਹ ਸਭ ਮੁੱਕ ਜਾਣਗੇ ਜੀ।
ਰਸਨਾ ਰਮੋ ਰਾਮ ਗੁਣ ਨੀਤ।
ਇਹ ਭਾਈ ਕੰਮ ਇਹ ਕਰਨਾ ਹੈ, ਬਸ ਆਪਣੀ ਰਸਨਾ ਦੇ ਨਾਲ ਪ੍ਰਭੂ ਨੂੰ ਜਪਦਿਆਂ ਰਹਿਣਾ ਹੈ ਜੀ।
ਸੁਖ ਪਾਵੋ ਮੇਰੇ ਭਾਈ ਮੀਤ।
ਹੇ ਮੇਰੇ ਮਿੱਤਰ, ਇਸ ਤਰ੍ਹਾਂ ਤੁਹਾਨੂੰ ਸੁੱਖ ਮਿਲੇਗਾ ਜੀ।
ਲਿਖ ਲੇਖਣ ਕਾਗਦ ਮਸਵਾਣੀ।
ਆਪਣੀ ਸੁਰਤ ਨੂੰ ਤੂੰ ਲਿਖਾਰੀ ਬਣਾ ਤੇ ਆਪਣੇ ਕਰਮਾਂ ਦਾ ਜਿਹੜਾ ਕਾਗਜ਼ ਹੈ ਉਹਦੇ ਤੇ ਲਿਖੀ ਚੱਲ ਜੀ।
ਰਾਮ ਨਾਮ ਹਰ ਅੰਮ੍ਰਿਤ ਬਾਣੀ।
ਪ੍ਰਭੂ ਦੀ ਜਿਹੜੀ ਅੰਮ੍ਰਿਤ ਬਾਣੀ ਹੈ, ਨਾਮ ਹੈ, ਉਸ ਨੂੰ ਲਿਖਣਾ ਕਰੋ ਜੀ।
ਰਹਾਉ। ਇਹ ਕਾਰਜ ਤੇਰੇ ਜਾਹੇ ਵਿਕਾਰ।
ਇਸ ਕਾਰਜ ਕਰਨ ਦੇ ਨਾਲ ਤੇਰੇ ਸਾਰੇ ਵਿਕਾਰ ਸਤਿਗੁਰੂ ਕਹਿਣ ਲੱਗੇ ਮੁੱਕ ਜਾਣਗੇ ਜੀ।
ਸਿਮਰਤ ਰਾਮ ਨਾਹੀ ਜਮ ਮਾਰ।
ਪ੍ਰਭੂ ਨੂੰ ਯਾਦ ਕਰਦਿਆਂ ਜਮਾਂ ਦੀ ਮਾਰ ਨਹੀਂ ਪਵੇਗੀ ਜੀ।
ਧਰਮ ਰਾਏ ਕੇ ਦੂਤ ਨ ਜੋ ਹੈ।
ਧਰਮਰਾਜ ਜਿਹੜੇ ਦੂਤ ਨੇ ਉਹ ਤੈਨੂੰ ਪੋ ਨਹੀਂ ਸਕਣਗੇ।
ਮਾਇਆ ਮਗਨ ਨ ਕਛੂਐ ਮੋਹੈ।
ਤੇ ਫਿਰ ਉਹ ਤੈਨੂੰ ਕੁਛ ਵੀ ਤੇਰਾ ਵਿਗਾੜ ਨਹੀਂ ਸਕਣਗੇ, ਨਾ ਤੂੰ ਮਾਇਆ ਦੇ ਵਿੱਚ ਮਗਨ ਹੋਵੇਂਗਾ ਜੀ।
ਉਧਰੇ ਆਪ ਤਰੈ ਸੰਸਾਰ।
ਆਪ ਵੀ ਉਧਰੇਗਾ ਤੇ ਤੇਰੇ ਨਾਲ ਤੇਰਾ ਸੰਸਾਰ ਵੀ ਤਰੇਗਾ ਜੀ।
ਰਾਮ ਨਾਮ ਜਪ ਏਕੰਕਾਰ।
ਬਸ ਪ੍ਰਭੂ ਦੇ ਨਾਮ ਦਾ ਜਾਪ ਕਰਦਾ ਰਹੋ ਜੀ।
ਆਪ ਕਮਾਉ ਅਵਰਾ ਉਪਦੇਸ਼।
ਆਪ ਵੀ ਕਮਾ ਤੇ ਹੋਰਾਂ ਨੂੰ ਵੀ ਉਪਦੇਸ਼ ਦੇਣਾ ਕਰੋ ਜੀ।
ਰਾਮ ਨਾਮ ਹਿਰਦੈ ਪਰਵੇਸ਼।
ਪ੍ਰਭੂ ਦਾ ਨਾਮ ਤੇਰੇ ਹਿਰਦੇ 'ਚ ਪ੍ਰਵੇਸ਼ ਕਰੇਗਾ।
ਜਾ ਕੈ ਮਾਥੈ ਇਹੋ ਨਿਦਾਨ।
ਜਿਹਦੇ ਮੱਥੇ ਇਹ ਖਜ਼ਾਨਾ ਮਿਲ ਲਿਖਿਆ ਗਿਆ ਜੀ।
ਸੋਈ ਪੁਰਖ ਜਪੈ ਭਗਵਾਨ।
ਉਹੀ ਪੁਰਖ ਪ੍ਰਭੂ ਨੂੰ ਜਪਦਾ ਹੈ।
ਆਠ ਪਹਿਰ ਹਰ ਹਰ ਗੁਣ ਗਾਓ।
ਹੇ ਭਾਈ ਅੱਠੇ ਪਹਿਰ ਪਰਮਾਤਮਾ ਦੇ ਗੁਣ ਗਾਓ ਜੀ।
ਕਹੋ ਨਾਨਕ ਹਉ ਤਿਸ ਬਲ ਜਾਉ।
ਨਾਨਕ ਆਖਦੇ ਨੇ ਜਿਹੜਾ ਜਪਦਾ ਮੈਂ ਉਸ ਤੋਂ ਸਦਕੇ ਜਾਨਾ ਹਾਂ।
ਰਾਗ ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਚੌਪਦੇ ਦੁਪਦੇ। Ek Onkar ਸਤਿਗੁਰ ਪ੍ਰਸਾਦ।
ਜੋ ਪਰਾਇਓ ਸੋਈ ਆਪਣਾ,
ਜੋ ਪਰਾਇਆ ਸੀ ਉਹਨੂੰ ਬੰਦਾ ਆਪਣਾ ਕਰਕੇ ਬਹਿ ਗਿਆ ਜੀ।
ਜੋ ਤਜ ਛੋਡਨ ਤਿਸ ਸਿਉ ਮਨ ਰਚਨਾ।
ਜਿਸ ਸੰਸਾਰ ਨੇ ਛੱਡ ਜਾਣਾ ਉਹਦੇ ਨਾਲ ਇਹਦਾ ਮਨ ਰੁੱਚ ਗਿਆ ਹੈ।
ਕਹੋ ਗੁਸਾਈ ਮਿਲਿਐ ਕਿਹੇ,
ਦੱਸੋ ਪ੍ਰਭੂ ਨੂੰ ਕਿਵੇਂ ਮਿਲਿਆ ਜਾਏ ਜੀ?
ਜੋ ਬਿਬਰਜਤ ਤਿਸ ਸਿਉ ਨੇਹ।
ਜਿਹਦੇ ਨਾਲ ਜਿਹਨੇ ਸਾਥ ਨਹੀਂ ਜਾਣਾ, ਜਿਸ ਤੋਂ ਪਰਮਾਤਮਾ ਰੋਕਦਾ, ਉਹਦੇ ਨਾਲ ਨੇਹ ਪਾਇਆ ਹੈ ਜੀ।
ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ,
ਝੂਠੀ ਗੱਲ ਨੂੰ ਸੱਚ ਕਰਕੇ ਜਾਣ ਲਿਆ ਹੈ ਜੀ।
ਸਤ ਹੋਵਣ ਮਨ ਲੱਗੈ ਨ ਰਾਤੀ।
ਸਤ ਹੋਵਨ ਮਨ ਲੱਗੈ ਨਾ ਰਾਤੀ, ਜਿਹੜਾ ਸੱਤ ਹੈ ਪ੍ਰਭੂ ਹੈ, ਉਹ ਰੱਤੀ ਮਾਤਰੇ ਦੇ ਮਨ ਨੂੰ ਚੰਗਾ ਨਹੀਂ ਲੱਗਦਾ।
ਬਾਵੈ ਮਾਰਗ ਟੇਢਾ ਚੱਲਣਾ,
ਇਹ ਬਾਵੈ ਭਾਵ ਕੇ ਬਸ ਸੱਜੇ ਖੱਬੇ ਤੁਰਦਾ, ਟੇਢਾ ਚਾਲ ਹੈ ਦੀ।
ਸੀਧਾ ਛੋੜ ਅਪੂਠਾ ਬੁਨਣਾ।
ਸਿੱਧੀ ਗੱਲਾਂ ਛੱਡ ਕੇ ਅਪੁੱਠੀਆਂ ਭਾਵ ਕੇ ਹੋਰ ਪਾਸੇ ਤਾਣੇ ਹੀ ਬੁਣਦਾ ਹੈ।
ਦੋਹਾਂ ਸਿਰਿਆਂ ਕਾ ਖਸਮ ਪ੍ਰਭ ਸੋਈ,
ਦੋਵਾਂ ਸਿਰਿਆਂ ਦਾ ਪਰਮਾਤਮਾ ਆਪ ਖਸਮ ਹੈ।
ਜਿਸ ਮੇਲੇ ਨਾਨਕ ਸੋ ਮੁਕਤਾ ਹੋਈ।
ਨਾਨਕ ਜਿਸ ਤੇ ਪ੍ਰਭੂ ਕਿਰਪਾ ਕਰੇ, ਆਪਣੇ ਨਾਲ ਜੋੜੇ, ਉਹੀ ਮੁਕਤਾ ਹੈ।
ਗਉੜੀ ਗੁਆਰੀ ਮਹੱਲਾ ਪੰਜਵਾਂ। ਕਲ ਜੁਗ ਮੈਂ ਮਿਲ ਆਏ ਸੰਜੋਗ,
ਇਸ ਕਲਯੁਗ ਦੇ ਵਿੱਚ ਸੰਜੋਗ ਬਣੇ ਪ੍ਰਭੂ ਨਾਲ ਮਿਲਾਪ ਦੇ ਇਸ ਅਤੇ ਮਨੁੱਖੀ ਜੂਨੀ ਦੇ।
ਜਿਚਰ ਆਗਿਆ ਤਿਚਰ ਭੋਗੈ ਭੋਗ।
ਜਦੋਂ ਤੱਕ ਇਹ ਸੰਜੋਗ ਬਣੇ, ਭਾਵ ਕਿ ਜਦੋਂ ਤੱਕ ਹਰੀ ਦੀ ਆਗਿਆ ਹੈ, ਉਦੋਂ ਤੱਕ ਹੀ ਮਨੁੱਖ ਸੰਸਾਰ ਦੇ ਪਦਾਰਥਾਂ ਨੂੰ ਭੋਗਦਾ ਹੈ।
ਜਲੈ ਨ ਪਾਈਐ ਰਾਮ ਸਨੇਹੀ,
ਭਾਈ ਇਹ ਤ੍ਰਿਸ਼ਨਾ ਦੇ ਨਾਲ ਹਰੀ ਨਹੀਂ ਮਿਲਦਾ।
ਕਿਰਤ ਸੰਜੋਗ ਸਤੀ ਉਠ ਹੋਈ।
ਜੇ ਕੋਈ ਆਪਣੇ ਪਤੀ ਨੂੰ ਮਿਲਾਪ ਦੇ ਲਈ ਸਤੀ ਹੋ ਜਾਏ, ਭਾਵ ਕਿ ਪਤੀ ਦੀ ਚਿਖਾ ਤੇ ਸੜ ਮਰੇ, ਇਸ ਦਾ ਕੋਈ ਲਾਭ ਨਹੀਂ ਜੀ।
ਰਹਾਉ। ਦੇਖਾ ਦੇਖੀ ਮਨ ਹਟ ਜਲ ਜਾਈਐ,
ਵੇਖਾ ਵੇਖੀ ਸਾਰੇ ਮਨ ਹੱਟ ਕਰਕੇ ਸੜੀ ਜਾ ਰਹੇ ਹਨ।
ਪ੍ਰਿਅ ਸੰਗ ਨ ਪਾਵੈ ਬਹੁ ਜੋਨ ਪਵਾਈਐ।
ਹਰੀ ਦਾ ਸੰਗ ਪ੍ਰਾਪਤ ਨਹੀਂ, ਬਸ ਜੂਨਾਂ ਦੇ ਵਿੱਚ ਭਟਕਦਾ ਹੈ ਜੀ।
ਸੀਲ ਸੰਜਮ ਪ੍ਰਿਅ ਆਗਿਆ ਮਾਨੈ,
ਜਿਹੜੀ ਜੀਵ ਇਸਤਰੀ ਸੰਜਮ ਵਿੱਚ ਹੈ, ਸਹਿਜ ਵਿੱਚ ਹੈ, ਹਰੀ ਦੀ ਆਗਿਆ ਨੂੰ ਮੰਨਦੀ ਹੈ,
ਤਿਸ ਨਾਰੀ ਕੋ ਦੁਖ ਨਾ ਜਮਾਨੈ।
ਫਿਰ ਉਹਨੂੰ ਰੱਤੀ ਮਾਤਰ ਦੁੱਖ ਨਹੀਂ ਵਿਆਪਦਾ।
ਕਹੋ ਨਾਨਕ ਜਿਨ ਪ੍ਰਿਉ ਪਰਮੇਸ਼ਰ ਕਰ ਜਾਣਿਆ,
ਨਾਨਕ ਆਖ ਜਿਹਨੇ ਪ੍ਰਮਾਤਮਾ ਨੂੰ ਪਤੀ ਕਰਕੇ ਜਾਣਿਆ ਹੈ,
ਧੰਨ ਸਤੀ ਦਰਗਹ ਪਰਵਾਨਿਆ।
ਫਿਰ ਉਹ ਸਤੀ ਧੰਨ ਹੈ, ਹਰੀ ਦੀ ਦਰਗਾਹ ਸੁਰਖਰੂ ਹੈ।
ਗਉੜੀ ਗੁਆਰੀ ਮਹੱਲਾ ਪੰਜਵਾਂ।
ਹਮ ਧਨਵੰਤ ਭਾਗਟ ਸਚ ਨਾਏ।
ਅਸੀਂ ਧਨਵੰਤ ਹਾਂ, ਖਜ਼ਾਨੇ ਵਾਲਿਆਂ, ਪਰ ਕਾਹਦਾ ਖਜ਼ਾਨਾ? ਹਰੀ ਨਾਮ ਦਾ ਜੀ।
ਹਰ ਗੁਣ ਗਾਵੈ ਸਹਿਜ ਸੁਭਾਏ।
ਇਹ ਖਜ਼ਾਨਾ ਸੀ ਦੇ ਹਰੀ ਦੇ ਗੁਣ ਆਤਮਿਕ ਡੋਲਤਾ 'ਚ, ਪਿਆਰ 'ਚ ਟਿਕ ਕੇ ਗਾ ਰਹੇ ਹਾਂ।
ਰਹਾਉ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ।
ਇਹ ਜਿੰਨੀ ਬਾਣੀ ਹੈ ਪਿਓ ਦਾਦੇ ਦੀ, ਜਦੋਂ ਇਸ ਖਜ਼ਾਨੇ ਨੂੰ ਖੋਲ ਕੇ ਵੇਖਿਆ ਜੀ,
ਤਾ ਮੇਰੇ ਮਨ ਭਇਆ ਨਿਦਾਨਾ।
ਤੇ ਮੇਰੇ ਮਨ ਵਿੱਚ ਉਹ ਫਿਰ ਖਜ਼ਾਨਾ ਨਾਮ ਦਾ ਭਰ ਗਿਆ ਜੀ।
ਰਤਨ ਲਾਲ ਜਾ ਕਾ ਕਛੂ ਨਾ ਮੋਲ।
ਇਹ ਅੰਦਰ ਰਤਨ ਲਾਲ ਨੇ, ਭਾਵ ਕਿ ਨਾਮ ਰੂਪੀ ਰਤਨ ਹੈ, ਇਸ ਦਾ ਕੋਈ ਮੁੱਲ ਨਹੀਂ ਜੀ।
ਭਰੇ ਭੰਡਾਰੇ ਅਖੂਟ ਅਤੋਲ।
ਭੰਡਾਰ ਭਰੇ ਨੇ, ਇਹ ਅਖੂਟ ਨੇ, ਭਾਵ ਕਿ ਨਾ ਮੁੱਕਣ ਵਾਲੇ ਹਨ ਜੀ ਤੇ ਨਾ ਤੋਲੇ ਜਾ ਸਕਦੇ ਹਨ।
ਖਾਵੈ ਖਰਚੈ ਰਲ ਮਿਲ ਭਾਈ।
ਅਸੀਂ ਸਾਰੇ ਖਾਵੇ ਖਰਚਾ, ਭਾਵ ਕਿ ਰਲ ਮਿਲ ਕੇ ਖਾਂਦੇ ਹਾਂ, ਪਰ ਇਹ ਬਾਣੀ ਨਹੀਂ ਮੁੱਕਦੀ ਜੀ।
ਓਟ ਨ ਆਵੈ ਵਧ ਧੋ ਜਾਈ।
ਇਹ ਪ੍ਰਭੂ ਦੀ ਬਖਸ਼ਿਸ਼ ਹੈ, ਨਾਮ ਹੈ, ਕਦੀ ਤੋਟ ਨਹੀਂ ਆਉਂਦੀ, ਹਮੇਸ਼ਾ ਵੱਧਦੀ ਹੀ ਜਾਂਦੀ ਹੈ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ।
ਨਾਨਕ ਆਖ ਜਿਸ ਦੇ ਮਸਤਕ ਭਾਗ ਚੰਗੇ ਹਨ,
ਸੋ ਏਤ ਖਜ਼ਾਨੈ ਲਿਆ ਰਲਾਏ।
ਉਹਨੂੰ ਇਹ ਨਾਮ ਰੂਪੀ ਖਜ਼ਾਨਾ ਹਾਸਲ ਹੋ ਜਾਂਦਾ ਹੈ।
ਗਉੜੀ ਮਹੱਲਾ ਪੰਜਵਾਂ। ਡਰ ਡਰ ਮਰਤੇ ਜਬ ਜਾਨੀਐ ਦੂਰ।
ਜਦੋਂ ਹਰੀ ਨੂੰ ਅਸੀਂ ਦੂਰ ਸਮਝਿਆ ਸੀ, ਉਦੋਂ ਫਿਰ ਡਰ ਡਰ ਕੇ, ਭਾਵ ਕਿ ਸੰਸਾਰ ਦੇ ਵਹਿਮ ਭਰਮਾਂ ਦਾ ਡਰ ਰਹਿੰਦਾ ਸੀ ਜੀ।
ਡਰ ਚੂਕਾ ਦੇਖਿਆ ਭਰਪੂਰ।
ਜਦੋਂ ਹਰੀ ਨੂੰ ਨੇੜੇ ਵੇਖ ਲਿਆ, ਉਹ ਡਰ ਮੁੱਕ ਗਿਆ ਜੀ।
ਸਤਿਗੁਰ ਆਪਣੇ ਕਉ ਬਲਿਹਾਰੈ।
ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਨਾ ਹਾਂ,
ਛੋੜ ਨ ਜਾਈ ਸਰ ਪਰ ਤਾਰੈ।
ਜਿਹੜਾ ਛੱਡਦਾ ਨਹੀਂ, ਸਾਨੂੰ ਜ਼ਰੂਰ ਤਾਰੇਗਾ ਜੀ।
ਰਹਾਉ। ਦੂਖ ਰੋਗ ਸੋਗ ਬਿਸਰੈ ਜਬ ਨਾਮ।
ਇਹ ਸਾਰੇ ਦੁੱਖ ਰੋਗ ਸਭ ਮੁੱਕ ਜਾਂਦੇ ਨੇ ਜਦੋਂ ਮਨੁੱਖ ਨਾਮ ਜਪਣ ਲੱਗ ਪੈਂਦਾ ਹੈ ਜੀ।
ਸਦਾ ਆਨੰਦ ਜਾਂ ਹਰ ਗੁਣ ਗਾਮ।
ਜਦੋਂ ਤੱਕ ਹਰੀ ਦੇ ਗੁਣ ਗਾਉਂਦਾ ਹੈ, ਸਦਾ ਆਨੰਦ ਬਣਿਆ ਰਹਿੰਦਾ ਹੈ ਜੀ।
ਬੁਰਾ ਭਲਾ ਕੋਈ ਨਾ ਕਹੀਜੈ।
ਇਹ ਭਾਈ ਬੁਰਾ ਭਲਾ ਕਹਿਣਾ ਛੱਡ ਦਿਓ ਜੀ।
ਛੋੜ ਮਾਨ ਹਰ ਚਰਨ ਗਹੀਜੈ।
ਆਪਣਾ ਮਾਨ ਹੰਕਾਰ ਛੱਡ ਕੇ ਹਰੀ ਦੇ ਚਰਨ ਤੁਸੀਂ ਪਕੜੋ ਜੀ।
ਕਹੋ ਨਾਨਕ ਗੁਰ ਮੰਤਰ ਚਿਤਾਰ।
ਇਹ ਨਾਨਕ ਆਖਦੇ ਨੇ, ਤੂੰ ਭਾਈ ਗੁਰੂ ਦੇ ਮੰਤਰ ਨੂੰ ਦ੍ਰਿੜ ਕਰ,
ਸੁਖ ਪਾਵੇ ਸਾਚੈ ਦਰਬਾਰ।
ਸੱਚੇ ਦਰਬਾਰ ਤੈਨੂੰ ਸੁੱਖ ਮਿਲੇਗਾ ਜੀ।
ਗਉੜੀ ਮਹੱਲਾ ਪੰਜਵਾਂ। ਜਾ ਕਾ ਮੀ ਸਾਜਨ ਹੈ ਸਮੀਆਂ।
ਸਮੀਆਂ ਦਾ ਭਾਵ ਜਿਹੜਾ ਹਰ ਥਾਂ ਤੇ ਰਮਿਆ, ਜਿਹਦਾ ਮਿੱਤਰ ਉਹ ਪ੍ਰਭੂ ਬਣ ਗਿਆ ਜੋ ਸਭ ਥਾਂ ਤੇ ਵਿਆਪਕ ਹੈ ਜੀ।
ਤਿਹ ਜਨ ਕਉ ਕੋ ਕਾ ਕੀ ਕਮੀਆਂ।
ਫਿਰ ਉਸ ਜਨ ਨੂੰ ਦੱਸੋ ਕਿਸ ਗੱਲ ਦੀ ਕਮੀ ਹੋ ਸਕਦੀ ਹੈ?
ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ।
ਜਿਹਦੀ ਪ੍ਰੀਤ ਹਰੀ ਦੇ ਨਾਲ ਜੁੜ ਗਈ ਜੀ,
ਦੂਖ ਦਰਦ ਭਰਮ ਤਾ ਕਾ ਭਾਗੀ।
ਦੁੱਖ ਦਰਦ ਭਰਮ ਉਹਦਾ ਸਭ ਮੁੱਕ ਜਾਂਦਾ ਹੈ।
ਰਹਾਉ। ਜਾ ਕੋ ਰਸ ਹਰ ਰਸ ਹੈ ਆਇਓ,
ਜਿਹਨੂੰ ਹਰੀ ਨਾਮ ਦਾ ਰਸ ਆ ਗਿਆ ਜੀ,
ਸੋ ਅਨਰਸ ਨਾਹੀ ਲਪਟਾਇਓ।
ਫਿਰ ਹੋਰ ਹੋਰ ਰਸਾਂ ਵਿੱਚ ਨਹੀਂ ਮਗਨ ਹੁੰਦਾ।
ਜਾ ਕਾ ਕਹਿਆ ਦਰਗਾਹ ਚੱਲੈ,
ਜਿਸ ਪਰਮਾਤਮਾ ਦਾ ਆਖਿਆ ਦਰਗਾਹ ਤੱਕ ਚੱਲਦਾ ਹੈ,
ਸੋ ਕਿਸ ਕੋ ਨਦਰ ਲੈ ਆਵੈ ਤਲੈ।
ਫਿਰ ਉਹ ਕਿਸੇ ਨਾਲ ਨਦਰ ਲੈ ਆਵੈ ਤਲੈ, ਭਾਵ ਕਿਸੇ ਨਾਲ ਈਰਖਾ ਨਹੀਂ ਕਰਦਾ ਜੀ।
ਜਾ ਕਾ ਸਭ ਕਿਛ ਤਾ ਕਾ ਹੋਈ,
ਜਿਸ ਦਾ ਹਰੀ ਹੈ ਉਸ ਦਾ ਸਭ ਕੁਛ ਹੈ ਜੀ।
ਨਾਨਕ ਤਾ ਕੋ ਸਦਾ ਸੁਖ ਹੋਈ।
ਨਾਨਕ ਉਹਦੇ ਜੀਵਨ 'ਚ ਸਦਾ ਸੁੱਖ ਬਣਿਆ ਰਹਿੰਦਾ ਹੈ।
ਗਉੜੀ ਮਹੱਲਾ ਪੰਜਵਾਂ। ਜਾ ਕੈ ਦੁਖ ਸੁਖ ਸਮ ਕਰ ਜਾਪੈ,
ਜਿਹੜਾ ਦੁੱਖ ਸੁੱਖ ਨੂੰ ਇੱਕ ਵਰਗਾ ਮੰਨਦਾ ਹੈ,
ਤਾ ਕੋ ਕਾੜਾ ਕਹਾਂ ਵਿਆਪੈ।
ਫਿਰ ਉਹਨੂੰ ਕੋਈ ਦੁੱਖ ਕਾੜਾ ਰੋਗ ਨਹੀਂ ਲੱਗਦਾ ਜੀ।
ਸਹਿਜ ਆਨੰਦ ਅਰ ਸਾਧੂ ਮਾਹੇ,
ਇਹ ਭਾਈ ਗੁਰੂ ਦੇ ਕੋਲ ਸਹਿਜ ਆਨੰਦ ਸਭ ਕੁਝ ਹੈ ਜੀ।
ਆਗਿਆਕਾਰੀ ਹਰ ਹਰ ਰਾਏ।
ਜੀ ਉਹ ਹਰੀ ਦਾ ਫਿਰ ਆਗਿਆਕਾਰੀ ਸਿੱਖ ਬਣਿਆ ਰਹਿੰਦਾ ਹੈ।
ਰਹਾਉ। ਜਾ ਕੈ ਚਿੰਤ ਵਸੈ ਮਨ ਆਏ,
ਜਿਹਦੇ ਮਨ 'ਚ ਹਰੀ ਆ ਵਸਦਾ ਹੈ ਜੀ,
ਤਾ ਕੋ ਚਿੰਤਾ ਕਤਹੂ ਨਾਹੀ।
ਫਿਰ ਉਹਨੂੰ ਦੁਨਿਆਵੀ ਚਿੰਤਾ ਨਹੀਂ ਵਿਆਪਦੀਆਂ।
ਜਾ ਕੈ ਬਿਨਸਿਓ ਮਨ ਤੇ ਭਰਮਾ,
ਜਿਹਦੇ ਮਨ ਤੋਂ ਭਰਮ ਡਰ ਮੁੱਕ ਗਿਆ ਜੀ,
ਤਾ ਕੈ ਕਛੂ ਨਾਹੀ ਡਰ ਜਮਾ।
ਫਿਰ ਕਿਸ ਉਹਨੂੰ ਕਿਸੇ ਪ੍ਰਕਾਰ ਦਾ ਜੰਮਾਂ ਦਾ ਡਰ ਨਹੀਂ ਰਹਿੰਦਾ।
ਜਾ ਕੈ ਹਿਰਦੈ ਦਿਓ ਗੁਰ ਨਾਮਾ,
ਜਿਹਦੇ ਹਿਰਦੇ 'ਚ ਗੁਰੂ ਨੇ ਨਾਮ ਬਖਸ਼ ਦਿੱਤਾ ਜੀ,
ਕਹੋ ਨਾਨਕ ਤਾ ਕੈ ਸਗਲ ਨਿਧਾਨਾ।
ਫਿਰ ਨਾਨਕ ਆਖ ਉਹਦੇ ਹਿਰਦੇ 'ਚ ਸਾਰੇ ਖਜ਼ਾਨੇ ਹਨ।
ਗਉੜੀ ਮਹੱਲਾ ਪੰਜਵਾਂ। ਅਗੰਮ ਰੂਪ ਕਾ ਮਨ ਮੈਂ ਥਾਨਾ,
ਥਾਨਾ ਦਾ ਭਾਵ ਨਿਵਾਸ, ਪ੍ਰਭੂ ਦਾ ਨਿਵਾਸ ਇਸ ਹਿਰਦੇ 'ਚ ਹੋ ਗਿਆ ਜੀ।
ਗੁਰ ਪ੍ਰਸਾਦ ਕਿਨ ਵਿਰਲੇ ਜਾਨਾ।
ਪਰ ਇਹ ਗੁਰੂ ਦੀ ਕਿਰਪਾ ਨਾਲ ਕਿਸੇ ਟਾਵੇ ਨਾਲ ਜਾਣਿਆ ਹੈ।
ਸਹਿਜ ਕਥਾ ਕੇ ਅੰਮ੍ਰਿਤ ਕੁੰਟਾਂ,
ਸਹਿਜ ਕਥਾ ਭਾਵ ਕਿ ਪ੍ਰਭੂ ਦੀ ਸਿਫਤੋ ਸਲਾਹ ਦੇ ਅੰਮ੍ਰਿਤ ਰੂਪੀ ਚਸ਼ਮੇ ਵਗ ਰਹੇ ਹਨ,
ਜਿਸੇ ਪ੍ਰਾਪਤ ਤਿਸ ਲੈ ਭੁੰਚਾ।
ਪਰ ਉਹੀ ਇਹ ਖਾਂਦਾ ਜਿਸ ਨੂੰ ਹਰੀ ਬਖਸ਼ਦਾ ਹੈ।
ਰਹਾਉ। ਅਨਹਤ ਬਾਣੀ ਥਾਨ ਨਿਰਾਲਾ,
ਹਰੀ ਦੀ ਜਿਹੜੀ ਬਾਣੀ ਅਨਹਦ ਹੈ, ਇਹ ਬਹੁਤ ਉੱਚਮ ਸੁੱਚਮ ਹੈ ਜੀ।
ਤਾ ਕੀ ਧੁਨ ਮੋਹਿ ਗੋਪਾਲਾ।
ਫਿਰ ਇਸ ਧੁਨ ਜੋ ਸਿਫਤੋ ਸਲਾਹ ਕਰਦਾ ਹਰੀ ਨੂੰ ਮੋਹ ਲੈਂਦਾ ਹੈ।
ਤੈ ਸਹਿਜ ਅਖਾਰੇ ਅਨੇਕ ਅਨੰਤਾ,
ਫਿਰ ਉਸ ਅਵਸਥਾ 'ਚ ਅਨੇਕਾਂ ਕੌਤਕ ਵੱਜਦੇ ਹਨ
ਪਾਰ ਬ੍ਰਹਮ ਕੇ ਸੰਗੀ ਸੰਤਾਂ।
ਜੀ। ਫਿਰ ਉਹ ਪ੍ਰਭੂ ਦੇ ਸੰਗੀ ਹੋ ਜਾਂਦੇ ਹਨ।
ਹਰਖ ਅਨੰਤ ਸੋਗ ਨਹੀਂ ਬੀਆ।
ਫਿਰ ਉੱਥੇ ਦੁੱਖ ਸੁੱਖ ਦਾ ਫਿਰ ਨਹੀਂ ਵਾਪਰਦਾ ਜੀ।
ਸੋ ਘਰ ਗੁਰ ਨਾਨਕ ਕੋ ਦੀਆ।
ਫਿਰ ਉਹ ਘਰ ਗੁਰੂ ਨਾਨਕ ਪਾਤਸ਼ਾਹ ਨੇ ਭਾਵ ਕਿ ਗੁਰੂ ਨੂੰ ਬਖਸ਼ ਦਿੱਤਾ ਮਨੁੱਖ ਨੇ।
ਗਉੜੀ ਮਹੱਲਾ ਪੰਜਵਾਂ। ਕਵਣ ਰੂਪ ਤੇਰਾ ਆਰਾਧੋ,
ਹਰੀ ਮੈਂ ਕਿਹੜਾ ਰੂਪ ਲਿਆ ਤੇਰੀ ਅਰਾਧਨਾ ਕਰਾਂ, ਭਾਵ ਕਿ ਕਿਹੜੇ ਰੂਪ ਦੀ ਅਰਾਧਨਾ ਕਰਾਂ, ਸਾਰੇ ਤੇਰੇ ਰੂਪ ਹਨ।
ਕਵਣ ਜੋਗ ਕਾਇਆ ਲੈ ਸਾਧੋ।
ਫਿਰ ਕਿਹੜਾ ਜੋਗ ਲੈ ਕੇ ਮੈਂ ਇਸ ਕਾਇਆ ਨੂੰ ਪਵਿੱਤਰ ਕਰਾਂ,
ਕਵਣ ਗੁਣ ਜੋ ਤੁਝ ਲੈ ਗਾਵੋ,
ਕਿਹੜੇ ਗੁਣ ਲੈ ਕੇ ਮੈਂ ਤੇਰੀ ਸਿਫਤ ਸਲਾਹ ਕਰਾਂ,
ਕਵਣ ਬੋਲ ਪਰ ਬ੍ਰਹਮ ਰਿਝਾਵੋ।
ਕਿਹੜੇ ਬੋਲ ਬੋਲਾਂ ਕਿ ਤੂੰ ਖੁਸ਼ ਹੋ ਜਾਏ।
ਰਹਾਉ। ਕਵਣ ਸੁ ਪੂਜਾ ਤੇਰੀ ਕਰਉ,
ਐਸੀ ਕਿਹੜੀ ਪੂਜਾ ਤੇਰੀ ਕਰਾਂ ਕਿ ਤੂੰ ਖੁਸ਼ ਹੋ ਜਾਏ।
ਕਉਣ ਸੁ ਬਿਧ ਜਿਤ ਭਵ ਜਲ ਤਰਉ।
ਕਿਹੜੇ ਤਰੀਕੇ ਦੇ ਨਾਲ ਇਹ ਭੌਜਲ ਸਾਗਰ ਮੈਂ ਤਰ ਸਕਣਾ ਹਾਂ।
ਕਵਣ ਤਪ ਜਿਤ ਤਪੀਆ ਹੋਏ,
ਉਹ ਕਿਹੜਾ ਤਪ ਹੈ ਜਿਹਦੇ ਨਾਲ ਮੈਂ ਤਪੀਆ ਬਣਾ ਜੀ।
ਕਉਣ ਸੁ ਨਾਮ ਹਉਮੈ ਮਲ ਖੋਏ।
ਕਿਹੜਾ ਨਾਮ ਹੈ ਜਿਸ ਨਾਲ ਹਉਮੈ ਦੀ ਮਲ ਮੁੱਕ ਜਾਂਦੀ ਹੈ।
ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ।
ਜਿਸ ਨੇ ਨਾਨਕ ਜਿਸ ਨੇ ਗੁਰੂ ਪ੍ਰਾਪਤ ਕਰ ਲਿਆ, ਉਹਦੇ ਗੁਣ ਪੂਜਾ ਗਿਆਨ ਧਿਆਨ ਸਭ ਕਾਲ ਸਭ ਉਹਦੇ ਸਕਾਰਥ ਜਾਂਦੇ ਨੇ, ਸਫਲੇ ਹੋ ਜਾਂਦੇ ਹਨ।
ਜਿਸ ਕਰ ਕਿਰਪਾ ਸਤਿਗੁਰ ਮਿਲੈ ਦਿਆਲ,
ਬਸ ਜੇ ਤੇ ਕਿਰਪਾ ਕਰਕੇ ਹਰੀ ਪ੍ਰਾਪਤ ਹੋ ਜਾਏ ਜੀ,
ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ।
ਫਿਰ ਉਹਨੇ ਹੀ ਪ੍ਰਭੂ ਨੂੰ ਪਛਾਣ ਲਿਆ ਹੈ ਜੀ।
ਜਿਸ ਕੀ ਮਾਨ ਲੇ ਸੁਖ ਦਾਤਾ।
ਬਸ ਜਿਹਦੀ ਸਤਿਗੁਰੂ ਪਰਮਾਤਮਾ ਮੰਨ ਲਵੇ, ਭਾਵ ਕਿ ਜਿਹਨੂੰ ਬਖਸ਼ ਦਵੇ ਜੀ।
ਰਹਾਉ ਦੂਜਾ ਗਉੜੀ ਮਹੱਲਾ ਪੰਜਵਾਂ। ਆਪਣ ਤਨ ਨਹੀਂ ਜਾ ਕੋ ਗਰਬਾ,
ਜਿਹਨੂੰ ਭਾਈ ਆਪਣੇ ਤਨ ਦਾ ਗਰਬ ਨਹੀਂ, ਭਾਵ ਕਿ ਇਹ ਤਨ ਸਾਡਾ ਨਹੀਂ, ਫਿਰ ਕਾਹਦਾ ਗਰਬ ਜੀ।
ਆਜ ਮਿਲਖ ਨਹੀਂ ਆਪਣ ਦਰਬਾ।
ਜੋ ਵੀ ਇਹ ਰਾਜ ਮਿਲਖ ਜ਼ਮੀਨ ਰਾਜ ਜਾਇਦਾਦ ਇਹ ਸਭ ਕੁਛ ਪਰਾਇਆ ਹੈ ਜੀ।
ਆਪਣ ਨਹੀਂ ਕਾ ਕੋ ਲਪਟਾਇਓ,
ਆਪਣਾ ਕੁਛ ਵੀ ਨਹੀਂ, ਤੂੰ ਕਿਹਦੇ ਨਾਲ ਲਪਟਾਇਆ ਹੈ ਜੀ।
ਆਪਣ ਨਾਮ ਸਤਿਗੁਰ ਤੇ ਪਾਇਓ।
ਬਸ ਆ ਮਨੁੱਖ ਦਾ ਸਹਾਈ ਇੱਕ ਨਾਮ ਹੈ ਜੋ ਸਤਿਗੁਰੂ ਤੋਂ ਮਿਲਦਾ ਹੈ।
ਰਹਾਉ। ਸੁਤ ਬਿਨਤਾ ਆਪਣ ਨਹੀਂ ਭਾਈ,
ਭਾਈ ਇੱਥੇ ਇਸਤਰੀ ਪੁੱਤਰ ਕੁਛ ਵੀ ਆਪਣਾ ਨਹੀਂ ਜੀ।
ਇਸ਼ਟ ਮੀਤ ਆਪ ਬਾਪ ਨ ਮਾਈ।
ਇੱਥੇ ਰਿਸ਼ਤੇਦਾਰ ਸਾਕ ਸੰਬੰਧੀ ਵੀ ਨਾਲ ਨਹੀਂ ਨਿਭਦੇ ਜੀ।
ਸੋਇਨਾ ਰੂਪਾ ਫੁਨ ਨਹੀਂ ਦਾਮ,
ਇੱਥੇ ਚਾਂਦੀ ਸੋਨਾ ਨਾਲ ਨਿਭਣ ਵਾਲਾ ਨਹੀਂ ਜੀ।
ਹੈਵਰ ਗੈਵਰ ਆਪਣ ਨਹੀਂ ਕਾਮ।
ਹਾਥੀ ਰੱਥ ਘੋੜੇ ਇਹ ਕਿਸੇ ਕੰਮ ਨਹੀਂ ਜੀ।
ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ,
ਇਹ ਨਾਨਕ ਆਖ ਗੁਰੂ ਨੇ ਜਿਨ੍ਹਾਂ ਨੂੰ ਬਖਸ਼ ਕੇ ਨਾਲ ਜੋੜ ਲਿਆ ਜੀ,
ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ।
ਫਿਰ ਜਿਹਦਾ ਪਰਮਾਤਮਾ ਬਣ ਗਿਆ, ਫਿਰ ਉਹਦਾ ਸਾਰਾ ਸੰਸਾਰ ਬਣ ਗਿਆ ਜੀ।
ਗਉੜੀ ਮਹੱਲਾ ਪੰਜਵਾਂ। ਗੁਰ ਕੇ ਚਰਨ ਊਪਰ ਮੇਰੇ ਮਾਥੇ,
ਗੁਰੂ ਦੇ ਚਰਨ ਮੇਰੇ ਮੱਥੇ ਉੱਤੇ ਹਨ,
ਤਾਂ ਤੇ ਦੁਖ ਮੇਰੇ ਸਗਲੇ ਲਾਥੇ।
ਜਿਸ ਕਰਕੇ ਸਾਰੇ ਮੇਰੇ ਦੁੱਖ ਮੁੱਕ ਗਏ ਹਨ।
ਸਤਿਗੁਰ ਆਪਣੇ ਕਉ ਕੁਰਬਾਨੀ,
ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਨਾ ਹਾਂ।
ਆਤਮ ਚੀਨ ਪਰਮ ਰੰਗ ਮਾਨੀ।
ਆਪਣਾ ਆਪ ਪਛਾਣ ਕੇ ਮੈਂ ਪਰਮ ਅਵਸਥਾ ਹਾਸਲ ਕਰ ਲਈ ਹੈ।
ਰਹਾਉ ਚਰਨ ਰੇਣ ਗੁਰ ਕੀ ਮੁਖ ਲਾਗੀ,
ਗੁਰੂ ਦੀ ਚਰਨਾਂ ਰੂਪੀ ਧੂੜ ਮੇਰੇ ਮੁਖ ਨੂੰ ਲੱਗੀ ਹੈ ਜੀ।
ਅਹੰ ਬੁੱਧ ਤਿਨ ਸਗਲ ਤਿਆਗੀ।
ਜਿਹਦੇ ਮੱਥੇ ਨੂੰ ਗੁਰੂ ਦਾ ਸ਼ਬਦ ਧੂੜ ਲੱਗ ਗਈ, ਉਹਨੇ ਆਪਣੀ ਸਾਰੀ ਹਉਮੈ ਤਿਆਗ ਦਿੱਤੀ ਹੈ।
ਗੁਰ ਕਾ ਸ਼ਬਦ ਲਗੋ ਮਨ ਮੀਠਾ,
ਗੁਰੂ ਦਾ ਸ਼ਬਦ ਉਹਦੇ ਹਿਰਦੇ 'ਚ ਮਿੱਠਾ ਲੱਗਦਾ ਹੈ।
ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ।
ਪ੍ਰਭੂ ਨੂੰ ਮੈਂ ਵੇਖ ਲਿਆ ਹੈ ਜੀ।
ਗੁਰ ਸੁਖ ਦਾਤਾ ਗੁਰ ਕਰਤਾਰ,
ਗੁਰੂ ਸੁੱਖਾਂ ਦਾ ਦਾਤਾ ਹੈ, ਪ੍ਰਭੂ ਦਾ ਰੂਪ ਹੈ।
ਜੀ ਪ੍ਰਾਣ ਨਾਨਕ ਗੁਰ ਆਧਾਰ।
ਨਾਨਕ ਗੁਰੂ ਹੀ ਜੀਵਾਂ ਦਾ ਪ੍ਰਾਣਾਂ ਦਾ ਆਸਰਾ ਹੈ।
ਗਉੜੀ ਮਹੱਲਾ ਪੰਜਵਾਂ। ਰੇ ਮਨ ਮੇਰੇ ਤੂੰ ਤਾਂ ਕੋ ਆਹੇ,
ਮੇਰੇ ਮਨ ਸਿਰਫ ਇੱਕ ਪ੍ਰਭੂ ਨੂੰ ਧਿਆ ਜੀ,
ਜਾਗੈ ਊਣਾ ਕਛਹੂ ਨਾਹੀ।
ਜਿਸ ਤੋਂ ਊਣਾ ਕੁਛ ਵੀ ਨਹੀਂ ਜੀ।
ਹਰ ਸਾ ਪ੍ਰੀਤਮ ਕਰ ਮਨ ਮੀਤ,
ਇਹ ਮੇਰੇ ਮੀਤ ਹਰੀ ਨੂੰ ਪ੍ਰੀਤਮ ਬਣਾ।
ਪ੍ਰਾਣ ਆਧਾਰ ਰਾਖਉ ਸਦ ਚੀਤ।
ਪ੍ਰਭੂ ਨੂੰ ਪ੍ਰਭੂ ਦੇ ਨਾਮ ਨੂੰ ਆਪਣੇ ਪ੍ਰਾਣਾਂ ਦਾ ਆਸਰਾ ਬਣਾ ਜੀ।
ਰਹਾਉ ਰੇ ਮਨ ਮੇਰੇ ਤੂੰ ਤਾਂ ਕਉ ਸੇਵ,
ਮੇਰੇ ਮਨ ਤੂੰ ਹਰੀ ਦੀ ਸੇਵ ਕਰ,
ਆਦਿ ਪੁਰਖ ਅਪਰੰਪਰ ਦੇਵ।
ਕਿਉਂਕਿ ਉਹ ਆਦਿ ਪੁਰਖ ਮੁੱਢ ਤੋਂ ਚੱਲਿਆ ਆ ਰਿਹਾ ਹੈ ਜੀ।
ਤਿਸ ਊਪਰ ਮਨ ਕਰ ਤੂੰ ਆਸਾ,
ਇਹ ਹੇ ਭਾਈ, ਪ੍ਰਭੂ ਤੇ ਤੂੰ ਆਸ ਰੱਖ,
ਆਦਿ ਜੁਗਾਦਿ ਜਾਂ ਕਾ ਪਰਵਾਸਾ।
ਉਹ ਹਰੀ ਦਾ ਹੀ ਸਭ ਨੂੰ ਭਰੋਸਾ ਭਰਵਾਸਾ ਹੈ ਜੀ।
ਜਾਂ ਕੀ ਪ੍ਰੀਤ ਸਦਾ ਸੁਖ ਹੋਏ,
ਹਰੀ ਦੀ ਪ੍ਰੀਤ ਤੋਂ ਸਾਰੇ ਸੁੱਖ ਪੈਦਾ ਹੁੰਦੇ ਹਨ।
ਨਾਨਕ ਗਾਵੈ ਗੁਰ ਮਿਲ ਸੋਏ।
ਨਾਨਕ ਵਿੱਚ ਨੂੰ ਸੁੱਖ ਮਿਲਦਾ ਗੁਰੂ ਨੂੰ ਮਿਲ ਕੇ ਹਰੀ ਦੇ ਗੀਤ ਗਾਉਂਦਾ ਹੈ।
ਗਉੜੀ ਮਹੱਲਾ ਪੰਜਵਾਂ। ਮੀਤ ਕਰੈ ਸੋਈ ਹਮ ਮਾਨਾ,
ਜੋ ਹਰੀ ਕਰਦਾ ਅਸੀਂ ਉਹਨੂੰ ਸੱਤ ਕਰਕੇ ਮੰਨਦੇ ਹਾਂ।
ਮੀਤ ਕੇ ਕਰਤਬ ਕੁਸਲ ਸਮਾਨਾ।
ਹਰੀ ਦੇ ਕਰਤੱਵ ਅਸੀਂ ਆਨੰਦ ਕਰਕੇ ਜਾਣਦੇ ਹਨ।
ਏਕਾ ਟੇਕ ਮੇਰਾ ਮਨ ਚੀਤ,
ਹਰੀ ਦਾ ਨਾਮ ਦੀ ਮੈਨੂੰ ਟੇਕ ਆਸਰਾ ਹੈ ਜੀ।
ਜਿਸ ਕਿਛ ਕਰਨਾ ਸੋ ਹਮਰਾ ਮੀਤ।
ਜੋ ਕੁਛ ਕਰਨਾ ਉਹ ਹਰੀ ਨੇ ਹੀ ਕਰਨਾ ਹੈ ਜੀ।
ਰਹਾਉ ਮੀਤ ਹਮਾਰਾ ਬੇਪਰਵਾਹਾ।
ਹਰੀ, ਸਾਡੇ ਹਰੀ ਨੂੰ ਕਿਸੇ ਦੀ ਪਰਵਾਹ ਨਹੀਂ ਜੀ।
ਗੁਰ ਕਿਰਪਾ ਤੇ ਮੋਹਿ ਅਸਨਾਹਾ।
ਗੁਰੂ ਕਿਰਪਾ ਨਾਲ ਹੀ ਮੈਨੂੰ ਹਰੀ ਨਾਲ ਪ੍ਰੇਮ ਪਿਆ ਹੈ।
ਮੀਤ ਹਮਾਰਾ ਅੰਤਰ ਜਾਮੀ।
ਹਰੀ ਸਾਡਾ ਅੰਤਰਜਾਮੀ ਹੈ।
ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ।
ਉਹ ਸਮਰੱਥ ਹੈ, ਸਭ ਕੁਝ ਕਰਨ ਯੋਗ ਹੈ।
ਹਮ ਦਾਸੇ ਤੁਮ ਠਾਕੁਰ ਮੇਰੇ।
ਅਸੀਂ ਤੇਰੇ ਦਾਸ ਹਾਂ, ਤੁਸੀਂ ਸਾਡੇ ਠਾਕੁਰ ਮਾਲਕ ਹੋ।
ਮਾਨ ਮਹਤ ਨਾਨਕ ਪ੍ਰਭ ਤੇਰੇ।
ਹੇ ਪ੍ਰਭੂ ਨਾਨਕ ਨੂੰ ਤੇਰਾ ਹੀ ਆਸਰਾ ਮਾਨ ਮਹੱਤ ਹੈ ਜੀ।
ਗਉੜੀ ਮਹੱਲਾ ਪੰਜਵਾਂ। ਜਾ ਕੋ ਤੁਮ ਪਏ ਸਮਰੱਥ ਅੰਗਾ।
ਇਹ ਹਰੀ ਜਿਹਦੇ ਤੁਸੀਂ ਅੰਗ ਸੰਗ ਸਹਾਈ ਹੋ ਗਏ ਜੀ,
ਤਾ ਕੋ ਕਛ ਨਾਹੀ ਕਾਲੰਗਾ।
ਫਿਰ ਉਹਨੂੰ ਕੋਈ ਦੁੱਖ ਨਹੀਂ ਵਿਆਪਦਾ।
ਮਾਧੋ ਜਾ ਕੋ ਹੈ ਆਸ ਤੁਮਾਰੀ।
ਹੇ ਮਾਧੋ, ਜਿਸ ਨੂੰ ਤੁਹਾਡੀ ਆਸ ਬਣ ਜਾਏ ਜੀ,
ਤਾ ਕੋ ਕਛ ਨਾਹੀ ਸੰਸਾਰੀ।
ਫਿਰ ਉਹਨੂੰ ਸੰਸਾਰੀ ਦੁੱਖ ਨਹੀਂ ਵਿਆਪਦਾ ਜੀ।
ਰਹਾਉ ਜਾ ਕੈ ਹਿਰਦੈ ਠਾਕੁਰ ਹੋਏ।
ਜਿਸ ਹਿਰਦੇ 'ਚ ਪਰਮਾਤਮਾ ਆਪ ਵਸਦਾ ਹੋਵੇ ਜੀ,
ਤਾ ਕੋ ਸਹਸਾ ਨਾਹੀ ਕੋਏ।
ਫਿਰ ਉਹਨੂੰ ਕਿਸੇ ਪ੍ਰਕਾਰ ਦਾ ਸੰਸਾ ਨਹੀਂ ਵਿਆਪਦਾ।
ਜਾ ਕੋ ਤੁਮ ਦੀਨੀ ਪ੍ਰਭ ਧੀਰ।
ਹਰੀ, ਜਿਸ ਨੂੰ ਤੁਸੀਂ ਧੀਰਜ ਬਖਸ਼ਿਆ ਹੈ,
ਤਾਗੈ ਨਿਕਟ ਨ ਆਵੈ ਪੀਰ।
ਫਿਰ ਪੀੜ ਉਹਦੇ ਨਿਕਟ ਨਹੀਂ ਆਉਂਦੀ ਜੀ।
ਕਹੋ ਨਾਨਕ ਮੈਂ ਸੋ ਗੁਰ ਪਾਇਆ।
ਇਹ ਨਾਨਕ ਆਖ ਮੈਂ ਉਹ ਗੁਰੂ ਹਾਸਲ ਕਰ ਲਿਆ ਹੈ
ਪਾਰ ਬ੍ਰਹਮ ਪੂਰਨ ਦੇਖਾਇਆ।
ਜਿਸ ਨੇ ਪੂਰੇ ਪ੍ਰਭੂ ਦਾ ਦੀਦਾਰ ਕਰਵਾਇਆ ਹੈ ਜੀ।
ਗਉੜੀ ਮਹੱਲਾ ਪੰਜਵਾਂ। ਦੁਲੰਭ ਦੇਹ ਪਾਈ ਵਡ ਭਾਗੀ।
ਇਹ ਜੀਵਨ ਬੜਾ ਦੁਰਲੱਭ ਹੈ ਜੀ, ਵੱਡੇ ਭਾਗਾਂ ਨਾਲ ਮਿਲਿਆ ਹੈ।
ਨਾਮ ਨ ਜਪੈ ਤੇ ਆਤਮ ਘਾਤੀ।
ਜਿਹੜੇ ਨਾਮ ਨਹੀਂ ਜਪਦੇ ਆਤਮ ਘਾਤੀ ਨੇ, ਭਾਵ ਕਿ ਆਪਣੇ ਆਪ ਨੂੰ ਵੀ ਮਾਰ ਰਹੇ ਹਨ ਜੀ।
ਮਰ ਨਾ ਜਾਹੀ ਜਿਨਾ ਬਿਸਰਤ ਰਾਮ।
ਜਿਨ੍ਹਾਂ ਨੂੰ ਹਰੀ ਵਿਸਰ ਗਿਆ, ਸਤਿਗੁਰੂ ਕਹਿਣ ਲੱਗੇ ਮਰ ਕਿਉਂ ਨਹੀਂ ਜਾਂਦੇ?
ਨਾਮ ਬਿਹੂਨ ਜੀਵਨ ਕੌਣ ਕਾਮ।
ਇਹ ਨਾਮ ਤੋਂ ਵੀ ਹੋਣੇ ਉਹਨਾਂ ਦਾ ਜੀਵਨ ਕਿਸ ਕੰਮ ਦਾ ਹੈ ਜੀ।
ਰਹਾਉ ਖਾਤ ਪੀਤ ਖੇਲਤ ਹਸਤ ਵਿਸਥਾਰ।
ਮਨੁੱਖ ਸਭ ਕੁਝ ਕਰਦਾ, ਖਾਂਦਾ ਪੀਂਦਾ, ਖੇਡਦਾ ਹੈ ਜੀ।
ਕਵਣ ਅਰਥ ਮਿਰਤਕ ਸ਼ਿੰਗਾਰ।
ਪਰ ਸਤਿਗੁਰੂ ਕਹਿਣ ਲੱਗੇ ਵੀ ਜੇ ਅੰਦਰ ਜਿੰਦ ਜਾਨ ਨਾ ਹੋਵੇ ਤੇ ਡੈਥ ਬੋਡੀ ਨੂੰ ਕਿੰਨੇ ਮਰਜ਼ੀ ਸ਼ਿੰਗਾਰ ਕਰ ਲਓ, ਕਿਸੇ ਕੰਮ ਨਹੀਂ। ਜਿਹਦੇ ਹਿਰਦੇ 'ਚ ਨਾਮ ਨਹੀਂ ਉਹਦਾ ਜੀਵਨ ਵੀ ਕਿਸੇ ਕੰਮ ਨਹੀਂ ਜੀ।
ਜੋ ਨਾ ਸੁਣੇ ਜਸ ਪਰਮਾਨੰਦਾ।
ਜੋ ਹਰੀ ਦਾ ਜਸ ਨਹੀਂ ਸੁਣਦੇ ਜੀ,
ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ।
ਉਹ ਪਸ਼ੂ ਪੰਖੀ ਭੈੜੀ ਜੋਨ ਤੋਂ ਵੀ ਮੰਦਾ ਹੈ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਇਹ ਨਾਨਕ ਆਖ ਗੁਰੂ ਨੇ ਜਿਨ੍ਹਾਂ ਨੂੰ ਮੰਤਰ ਦ੍ਰਿੜ ਕਰਾ ਦਿੱਤਾ ਹੈ ਜੀ।
ਕੇਵਲ ਨਾਮ ਰਿਦ ਮਾਹਿ
ਉਹਨਾਂ ਦੇ ਹਿਰਦੇ 'ਚ ਨਾਮ ਵਸ ਗਿਆ ਹੈ ਜੀ।
ਗਉੜੀ ਮਹੱਲਾ ਪੰਜਵਾਂ। ਕਾ ਕੀ ਮਾਈ ਕਾ ਕੋ ਬਾਪ।
ਮਾਂ ਤੇ ਪਿਤਾ ਕੌਣ, ਕਿੱਥੋਂ ਆਏ ਨੇ, ਕਿਸ ਤੇ ਨੇ, ਭਾਵ ਕਿ ਕੋਈ ਨਾਲ ਨਿਭਣ ਵਾਲਾ ਨਹੀਂ।
ਨਾਮ ਧਾਰੀ ਝੂਠੇ ਸਭ ਸਾਕ।
ਇਹ ਸਾਰੇ ਸਾਖ ਜੋ ਨਾਮ ਦੀ ਨੇ, ਬਸ ਇਹ ਝੂਠੇ ਹਨ।
ਕਾਏ ਕੋ ਮੂਰਖ ਭਖ ਲਾਇਆ।
ਇਹ ਮੂਰਖ ਕਿਉਂ ਝੱਖ ਮਾਰਨ ਦਿਆ ਹੈ?
ਮਿਲ ਸੰਜੋਗ ਹੁਕਮ ਤੂੰ ਆਇਆ।
ਇਹ ਤੇ ਬਸ ਸੰਜੋਗ ਕਰਕੇ ਹੀ ਤੂੰ ਸੰਸਾਰ ਵਿੱਚ ਆਇਆ ਹੈ।
ਰਹਾਉ ਏਕਾ ਮਾਟੀ ਏਕਾ ਜੋਤ।
ਇਹ ਹਰੀ ਨੇ ਸਰੀਰ ਬਣਾਇਆ ਹੈ, ਸਭ ਦਾ ਇੱਕੋ ਮਿੱਟੀ ਤੋਂ ਸਰੀਰ ਬਣਿਆ, ਇੱਕੋ ਹਰੀ ਦੀ ਜੋਤ ਹੈ।
ਏਕੋ ਪਵਨ ਕਹਾ ਕੌਣ ਰੋਤ।
ਇੱਕੋ ਅੰਦਰ ਸਵਾਸ ਚੱਲਦੇ ਨੇ, ਜਦੋਂ ਮੁੱਕ ਗਏ ਫਿਰ ਕੌਣ ਕਿਸ ਨੂੰ ਰੋਂਦਾ ਹੈ?
ਮੇਰਾ ਮੇਰਾ ਕਰ ਬਿਲ ਲਾਹੀ।
ਬਸ ਮਨੁੱਖ ਮੇਰਾ ਮੇਰਾ ਕਰਕੇ ਰੋਂਦਾ ਹੈ।
ਮਰਨ ਹਾਰ ਏ ਜੀਅਰਾ ਨਾਹੀ।
ਲੇਕਿਨ ਮਰਨਹਾਰ ਭਾਵ ਕਿ ਜਦੋਂ ਮਰ ਜਾਣਾ, ਇਹਨੂੰ ਇਹਨੂੰ ਚੇਤੇ ਵਿੱਚ ਵੀ ਨਹੀਂ ਜੀ।
ਕਹੋ ਨਾਨਕ ਗੁਰ ਖੋਲੇ ਕਪਾਟ।
ਇਹ ਨਾਨਕ ਆਖ ਗੁਰੂ ਨੇ ਜਦੋਂ ਕਪਾਟ ਖੋਲ ਦਿੱਤੇ,
ਮੁਕਤ ਭਏ ਬਿਨਸੇ ਭ੍ਰਮ ਥਾਟ।
ਫਿਰ ਉਹ ਮੁਕਤ ਹੋ ਗਏ, ਅੰਦਰ ਦੇ ਫਿਰ ਸਾਰੇ ਕਪਾਟ ਖੁੱਲ ਗਏ ਜੀ।
ਗਉੜੀ ਮਹੱਲਾ ਪੰਜਵਾਂ। ਵੱਡੇ ਵੱਡੇ ਜੋ ਦੀਸੈ ਲੋਗ।
ਜੋ ਲੋਕ ਵੱਡੇ ਵੱਡੇ ਦਿਸਦੇ ਹਨ,
ਤਿਨ ਕੋ ਵਿਆਪੈ ਚਿੰਤਾ ਰੋਗ।
ਬਸ ਉਹਨਾਂ ਨੂੰ ਚਿੰਤਾ ਡਰ ਦਾ ਰੋਗ ਰਹਿੰਦਾ ਹੈ।
ਕੌਣ ਵੱਡਾ ਮਾਇਆ ਵਡਿਆਈ।
ਕੌਣ ਵੱਡਾ ਹੈ, ਮਾਇਆ ਵੱਡੀ ਜਾਂ ਵਡਿਆਈ ਵੱਡਾ ਹੈ ਜੀ?
ਸੋ ਵੱਡਾ ਜਿਨ ਰਾਮ ਲਿਵ ਲਾਈ।
ਭਾਈ ਉਹ ਵੱਡਾ ਹੈ ਜਿਹਨੇ ਹਰੀ ਨਾਲ ਸੁਰਤ ਜੋੜੀ ਹੈ।
ਰਹਾਉ ਭੂਮੀਆਂ ਭੂਮ ਊਪਰ ਨਿਤ ਲੂਜੈ।
ਭੂਮੀਆਂ ਬਸ ਆਪਣੀ ਭੂਮੀ ਦਾ ਹੰਕਾਰ ਕਰਦਾ ਹੈ।
ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ।
ਅਖੀਰ ਛੱਡ ਜਾਣਾ, ਤ੍ਰਿਸ਼ਨਾ ਦੇ ਵਿੱਚ ਇਹ ਬੁੱਝਦਾ ਹੀ ਨਹੀਂ।
ਕਹੋ ਨਾਨਕ ਇਹੋ ਤਤ ਵਿਚਾਰਾ।
ਇਹ ਨਾਨਕ ਆਖ ਜਿਸਨੇ ਤਤ ਨੂੰ ਵਿਚਾਰ ਲਿਆ ਹੈ ਜੀ।
ਬਿਨ ਹਰ ਭਜਨ ਨਾਹੀ ਛੁਟਕਾਰਾ।
ਹਰੀ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੁੰਦਾ।
ਗਉੜੀ ਮਹੱਲਾ ਪੰਜਵਾਂ। ਪੂਰਾ ਮਾਰਗ ਪੂਰਾ ਇਸ਼ਨਾਨ।
ਜਿਸਨੇ ਹਰੀ ਨੂੰ ਪ੍ਰਾਪਤ ਕਰ ਲਿਆ, ਉਹਦਾ ਮਾਰਗ ਵੀ ਤੇ ਇਸ਼ਨਾਨ ਸਮਝੋ ਹੋ ਗਿਆ ਹੈ ਜੀ।
ਸਭ ਕੁਝ ਪੂਰਾ ਹਿਰਦੈ ਨਾਮ।
ਜਿਸ ਦੇ ਹਿਰਦੇ 'ਚ ਨਾਮ, ਉਹਨੇ ਸਾਰੇ ਕਰਮ ਧਰਮ ਕਰ ਲਏ ਜੀ।
ਪੂਰੀ ਰਹੀ ਜਾਂ ਪੂਰੈ ਰਾਖੀ।
ਉਹਦੀ ਰਾਖੀ ਪੂਰੇ ਗੁਰੂ ਨੇ ਕੀਤੀ, ਉਹਦੀ ਇੱਜ਼ਤ ਰੱਖੀ ਗਈ ਜੀ।
ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ।
ਜਦੋਂ ਜਨ ਸੇਵਕਾਂ ਨੇ ਹਰੀ ਦੀ ਸ਼ਰਨ ਨੂੰ ਤੱਕ ਲਿਆ ਜੀ।
ਰਹਾਉ ਪੂਰਾ ਸੁਖ ਪੂਰਾ ਸੰਤੋਖ।
ਉਹਦੇ ਅੰਦਰ ਸੁੱਖ ਹੈ, ਸੰਤੋਖ ਹੈ, ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਪਿਆ ਜੀ।
ਪੂਰਾ ਤਪ ਪੂਰਨ ਰਾਜ ਜੋਗ।
ਸਮਝ ਲਓ ਨੇ ਤਪ ਵੀ ਕਰ ਲਏ, ਰਾਜ ਜੋਗ ਵੀ ਮਾਣ ਲਿਆ ਜੀ।
ਹਰ ਕੈ ਮਾਰਗ ਪਤਿਤ ਪੁਨੀਤਾ।
ਹਰੀ ਦੇ ਮਾਰਗ ਤੇ ਮਨੁੱਖ ਪਵਿੱਤਰ ਹੋ ਜਾਂਦਾ ਹੈ।
ਪੂਰੀ ਸ਼ੋਭਾ ਪੂਰਾ ਲੋਕੀਕ।
ਉਹਦੀ ਸ਼ੋਭਾ ਹੁੰਦੀ ਸੰਸਾਰ 'ਚ।
ਕਰਨਹਾਰ ਸਦ ਵਸੈ ਹਦੂਰਾ।
ਹਰੀ ਸਭ ਦੇ ਨੇੜੇ ਵਸਦਾ ਹੈ।
ਕਹੋ ਨਾਨਕ ਮੇਰਾ ਸਤਿਗੁਰ ਪੂਰਾ।
ਨਾਨਕ ਆਖ ਮੇਰਾ ਸਤਿਗੁਰੂ ਪੂਰਾ ਹੈ।
ਕਰਨਹਾਰ ਸਦ ਵਸੈ ਹਦੂਰਾ।
ਹਰੀ ਸਭ ਦੇ ਨੇੜੇ ਵਸਦਾ ਹੈ।
ਕਹੋ ਨਾਨਕ ਮੇਰਾ ਸਤਿਗੁਰ ਪੂਰਾ।
ਇਹ ਨਾਨਕ ਆਖ ਮੇਰਾ ਸਤਿਗੁਰੂ ਪੂਰਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।